ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਅ- ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਹੋਰ ਜਿਹੜੇ ਵੀਹ ਸਿੰਘਾਂ ਨੂੰ ਜਿਹੜਾ ਅ, ਜਿੱਥੇ ਨਾਲ ਭੇਜਿਆ ਤੇ ਉੱਥੇ ਹੀ ਬਾਬਾ ਵਿਨੋਦ ਸਿੰਘ ਜੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ, ਜਿਨ੍ਹਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਹੁਕਮਨਾਮੇ ਬਖਸ਼ਿਸ਼ ਕੀਤੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜ ਤੀਰ ਕਮਾਨ ਤੇ ਜਿਹੜੀ ਸ੍ਰੀ ਸਾਹਿਬ ਬਖਸ਼ਿਸ਼ ਕਰਕੇ ਤੇ ਬਾਬਾ ਵਿਨੋਦ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅ, ਪੰਜਾਬ ਵੱਲ ਭੇਜਣਾ ਕੀਤਾ ਤੇ ਹੁਕਮ ਕੀਤਾ ਸੀ, ਤੁਸੀਂ ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਜਿਨ੍ਹਾਂ ਨੇ ਅ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ। ਤੇ ਉਹ ਹੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੇ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਅੱਜ ਦੇ ਦਿਨ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ, ਜਿੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਫਤਿਹ ਦੇ ਨਿਸ਼ਾਨ ਝੁਲਾਏ ਨੇ ਤੇ ਇਸੇ ਸਥਾਨ ਤੇ ਆ ਕੇ ਜਿਹੜਾ ਉਹ ਫਤਿਹ ਦੇ ਨਿਸ਼ਾਨ ਝੁਲਾਏ ਸੀ ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ। ਤੇ ਜਿੱਥੇ ਕਿਸਾਨਾਂ ਨੂੰ, ਗਰੀਬਾਂ ਨੂੰ ਜਿਹੜੇ ਜ਼ਮੀਨਾਂ ਦੇ ਮਾਲਕੀ ਦੇ ਹੱਕ ਉਹ ਮਹਾਂਪੁਰਖਾਂ ਨੇ ਜਿਹੜੇ ਸੀ ਮਹਾਨ ਯੋਧੇ ਸੂਰਮਿਆਂ ਨੇ ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਬਖਸ਼ਿਸ਼ ਕੀਤੇ। ਤੇ ਅੱਜ ਉਹਨਾਂ ਦੀ ਜਿੱਥੇ ਮਹਾਨ ਅ, ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਦੀਆਂ ਕੁਰ- ਅ, ਕੁਰਬਾਨੀਆਂ ਨੂੰ ਅੱਜ ਯਾਦ ਕਰਦੇ ਹਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਅੱਜ ਅ, ਚੱਪੜ ਚਿੜੀ ਦੇ ਮੈਦਾਨੇ ਜੰਗ ਤੋਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਆਰੰਭ ਕੀਤਾ ਗਿਆ ਤੇ ਉਹ ਨਗਰ ਕੀਰਤਨ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਆ ਕੇ ਸਮਾਪਤੀ ਹੋਣੀ ਹੈ। ਮੈਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ Panjva Takhat, ਨਾਲ ਹੀ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਮਹਾਂਪੁਰਖ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਫੇਰ ਦੁਬਾਰਾ ਬਹੁਤ ਬਹੁਤ ਵਧਾਈਆਂ ਦਿੰਦਾ। ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਉਹ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਸੂਰਮਿਆਂ ਨੂੰ ਯਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਇਹ ਜਿਹੜੇ ਵੱਡੇ ਕਾਰਜ ਕੀਤੇ। ਤੇ ਜਿਹੜਾ ਵਜੀਦ ਖਾਂ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਉਹਨੂੰ ਜਿਹੜਾ ਸੋਧਿਆ ਸੀ, ਘੋੜਿਆਂ ਦੇ ਪਿੱਛੇ ਪਾ ਕੇ ਉਹਨੂੰ ਜਿਹੜਾ ਖਿੱਚ ਖਿੱਚ ਕੇ ਜਿਹੜਾ ਉਹਨੂੰ ਅ, ਘੋੜਿਆਂ ਦੇ ਪਿੱਛੇ ਅ, ਜਿਹੜਾ ਸੀ ਉਹਨੂੰ ਅ, ਖਿੱਚ ਖਿੱਚ ਕੇ ਮਾਰਿਆ ਗਿਆ ਸੀ ਵਜੀਦ ਖਾਨ ਨੂੰ। ਤੇ ਉਹ ਸੀ ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਜਿਹੜੇ ਬਾਜ ਸਿੰਘ ਜੀ, ਬਾ- ਭਾਈ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ ਮਹਾਨ ਯੋਧੇ ਸੂਰਮੇ ਸੀ। ਬਾਬਾ ਕਾਹਨ ਸਿੰਘ ਜੀ, ਅ, ਸਾਰੇ ਯੋਧਿਆਂ ਨੇ ਬਹੁਤ ਵੱਡੇ ਕਾਰਜ ਕੀਤੇ ਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਆਪਾਂ ਵੀ ਤਿਆਰ ਬਰ ਤਿਆਰ ਹੋਈਏ। ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ, ਚੜ੍ਹਦੀ ਕਲਾ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਇਆ ਕਰੋ।
ਤੇ ਜਿਹੜਾ ਅੱਜ ਦਾ ਮਹਾਨ ਦਿਹਾੜਾ, ਇਹਨੂੰ ਆਪਾਂ ਯਾਦ ਕਰੀਏ ਉਹ ਸੂਰਮਿਆਂ ਨੂੰ, ਕਿਹੋ ਜਿਹਾ ਉਹ ਸਮਾਂ ਸੀ ਜਿਨ੍ਹਾਂ ਨੇ ਕਿੱਡੀ ਵੱਡੀ ਜਿਹੜੀ ਹੈ ਦੇਣ ਦਿੱਤੀ ਤੇ ਉਹ ਜਿਹੜਾ ਵਜੀਦ ਖਾਨ ਨੂੰ ਸੋਧਿਆ ਸੀ। ਇਹ ਧਰਤੀ ਤੇ ਬੁੱਢਾ ਦਲ ਦੇ ਜਿਹੜੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਉਹ ਗੁਰੂ ਸਾਹਿਬ ਦੇ ਜਿਹੜੇ ਬਚਨ ਵੀ ਪੂਰੇ ਕੀਤੇ ਸੀ। ਇਹ ਧਰਤੀ ਨੂੰ ਪੁੱਠਾ ਕਰਨਾ, ਇੱਥੇ ਗਧਿਆਂ ਦੇ ਨਾਲ ਹਲ ਚਲਾਉਣੇ ਨੇ ਤੇ ਨਾਲ ਜਿਹੜੀ ਇਹਦੀ ਇੱਕ ਇੱਕ ਇੱਟ ਜਿਹੜੀ ਆ ਸਰਹੰਦ ਦੀ ਉਹ ਸਤਲੁਜ ਦਰਿਆ ਦੇ ਵਿੱਚ ਸੁੱਟਣੀ ਹੈ। ਉਹ ਜਿਹੜੇ ਕਾਰਜ ਸੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬੁੱਢਾ ਦਲ ਦੇ ਚੌਥੇ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨੇ ਉਹ ਪੂਰੇ ਕੀਤੇ। ਉੱਥੇ ਹੀ ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਇਹ ਜਿਹੜਾ ਮਲੀਆ ਮੇਟ ਕੀਤਾ ਸੀ ਸਰਹੰਦ, ਜਿਹੜਾ ਚੌਵੀ ਚੌਵੀ ਕੋਹ ਦੇ ਵਿੱਚ ਵਸਦਾ ਸੀ, ਤੇ ਇਹ ਬਹੁਤ ਵੱਡੇ ਕਾਰਜ ਕੀਤੇ ਸੀ। ਸੋ ਅੱਜ ਉਹਨਾਂ ਦੀ ਜਿੱਥੇ ਮਹਾਨ ਕੁਰਬਾਨੀ ਨੂੰ ਯਾਦ ਕਰਦੇ ਹੋਏ ਮੈਂ ਹਾਜ਼ਰੀ ਲਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ।